ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa Society Punjab ਦੇ ਵੱਲੋਂ ਦਾਸ ਜਗਸੀਤ ਸਿੰਘ ਮੌੜ। ਵਿਸ਼ੇਸ਼ ਧੰਨਵਾਦ ਹੈ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਤੁੜ ਪਿੰਡ ਦੇ ਵਿੱਚ ਸ਼ਹੀਦ ਭਾਈ ਬਖਸੀਸ ਸਿੰਘ ਜੀ ਲਿਬਰੇਸ਼ਨ ਫੋਰਸ ਦੇ, ਤੁਸੀਂ ਦੇਖ ਸਕਦੇ ਹੋ ਜੋ ਸਿੰਘ ਸ਼ਹੀਦ ਹੋਏ ਆ, ਨੇੜੇ ਜ਼ੂਮ ਕਰਕੇ ਦਿਖਾ ਦੇ, ਤਕਰੀਬਨ 92 ਦੇ ਵਿੱਚ। ਅੱਜ ਉਹਨਾਂ ਦੇ ਭਰਾਤਾ ਬਈ ਜਸਵੀਰ ਸਿੰਘ, ਇਹਨਾਂ ਨੂੰ ਪਰਿਵਾਰ ਨੂੰ ਜਿਹੜੀ ਲੋੜ ਸੀ ਐਟ ਏ ਟਾਈਮ। ਤੇ ਧੰਨਵਾਦ ਹੈ ਜਥੇਦਾਰ ਜੀ ਰਣਜੀਤ ਸਿੰਘ ਐਕਸਪੋਰਟ ਕੈਨੇਡਾ, ਜਿਨ੍ਹਾਂ ਦੀ ਬਦੌਲਤ ਮਨੁੱਖਤਾ ਦੀ ਉਹ ਮੂਰਤ ਨੇ, ਹਰ ਇੱਕ ਸ਼ਹੀਦ ਪਰਿਵਾਰ ਦੇ ਨਾਲ, ਧਰਮੀ ਫੌਜੀ ਹੋਣ ਭਾਵੇਂ ਦੀ ਕੋਈ ਸ਼ਹੀਦ ਪਰਿਵਾਰ ਹੋਵੇ, ਕੌਮ ਦੇ ਲਈ ਕੋਈ ਵੀ ਜੂਝਿਆ ਉਹਦੇ ਲਈ ਉਹ ਦਿਲ ਖੋਲ੍ਹ ਕੇ ਜਿਹੜੀ ਸੇਵਾ ਕਰਦੇ ਆ। ਅੱਜ ਇਹ ਪਰਿਵਾਰ ਦੇ ਲਈ ਅਸੀਂ 50,000 ਦੀ ਸੇਵਾ ਉਹਨਾਂ ਵੱਲੋਂ ਜਿਹੜੀ ਦੇ ਰਹੇ ਆ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇੱਦਾਂ ਹੀ ਕੌਮ ਦੀ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ੇ। ਦੁਬਾਰਾ ਤੋਂ ਮੈਂ ਫੇਰ ਧੰਨਵਾਦ ਕਰ ਦਵਾਂ ਜਥੇਦਾਰ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਤਕਰੀਬਨ 1.5 ਲੱਖ ਰੁਪਈਆ ਸਾਨੂੰ 6 ਜੂਨ ਦਾ ਸ਼ਹੀਦੀ ਸਮਾਗਮ ਕਰਨ ਦਾ ਦਿੱਤਾ ਗਿਆ। 50,000 ਦੀ ਜਿਹੜੀ ਸੇਵਾ ਸੀ ਬਾਈ ਜਸਵੀਰ ਸਿੰਘ ਦੇ ਲਈ, ਕਿਉਂਕਿ ਸ਼ਹੀਦ ਭਾਈ ਬਖਸੀਸ ਸਿੰਘ ਜੀ ਤੁੜ, ਇਹਨਾਂ ਨੇ ਪੰਥ ਲਈ ਆਪਣੀਆਂ ਜਾਨਾਂ ਵਾਰੀਆਂ ਨੇ, ਭਾਵੇਂ ਕਿ ਕੁਰਬਾਨੀ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਫਿਰ ਵੀ ਕੌਮ ਦੇ ਲਈ, ਜਜ਼ਬੇ ਦੇ ਲਈ ਜਿਹੜੇ ਪਰਿਵਾਰ ਜੂਝੇ ਉਹਨਾਂ ਦੇ ਨਾਲ ਖੜਨਾ ਭੈਣ ਭਾਈਆਂ ਦੇ ਵਾਂਗੂ, ਇਹ ਜਥੇਦਾਰ ਜੀ ਦੇ ਹਿੱਸੇ ਹੈ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਭਰਾ ਜੀ, ਕਿੱਦਾਂ ਹਾਲ ਆ ਪਰਿਵਾਰ ਦਾ, ਠੀਕ ਹੋ?
ਹਾਂਜੀ, ਠੀਕ ਠਾਕ ਹੋ ਜੀ।
ਚਲੋ ਸ਼ੁਕਰ ਹੈ, ਵਧੀਆ ਗੁਜ਼ਾਰਾ ਚੱਲੀ ਜਾਂਦਾ?
ਚੱਲਦਾ ਰਹਿੰਦਾ ਜੀ, ਚਲੋ।
ਬੱਚੇ ਠੀਕ ਨੇ, ਪੜ੍ਹੀ ਜਾਂਦੇ ਆ?
ਹਾਂਜੀ, ਪੜ੍ਹਦੇ ਆ ਜੀ।
ਸ਼ੁਕਰ ਹੈ, ਬਹੁਤ ਬਹੁਤ ਧੰਨਵਾਦ ਹੈ ਜਥੇਦਾਰ ਜੀ। ਤਰਨ ਤਾਰਨ ਜ਼ਿਲ੍ਹੇ ਦਾ ਤੁੜ ਪਿੰਡ ਹੈ ਜੀ, ਇੱਥੇ ਅਸੀਂ ਅੱਜ ਆਏ ਸੀਗੇ ਤਕਰੀਬਨ 31 ਮਈ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ। ਸੇਵਾ ਮਿਲ ਗਈ ਬਾਪੂ ਜੀ?
ਹਾਂਜੀ, ਮਿਲ ਗਈ।
ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।